ਰਿਹਾ। ਤਾਂ ਮੋਹਾਲੀ ਦੇ ਵਿੱਚ ਸ਼ਰੇਆਮ ਚੱਲ ਰਿਹਾ ਦੇਹ ਵਪਾਰ, ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਕੁੜੀਆਂ ਦਾ ਭੇਸ ਬਣਾ ਕੇ ਲੋਕਾਂ ਨੂੰ ਮੁੰਡੇ ਠੱਗ ਰਹੇ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਤਾਂ ਕੁੜੀਆਂ ਦਾ ਭੇਸ ਬਣਾ ਕੇ ਲੋਕਾਂ ਨੂੰ ਇਹ ਮੁੰਡੇ ਠੱਗ ਰਹੇ ਨੇ। ਸ਼ਰੇਆਮ ਕਾਰਾਂ ਤੇ ਬਾਈਕਾਂ ਨੂੰ ਰੋਕ ਕੇ ਅਸ਼ਲੀਲ ਇਸ਼ਾਰੇ ਕਰਦੇ ਨੇ। ਲਿਫਟ ਲੈਣ ਦੇ ਬਹਾਨੇ ਲੋਕਾਂ ਨੂੰ ਇਹ ਇਸ਼ਾਰੇ ਕਰਦੇ ਨੇ, ਫਿਰ ਬਲੈਕਮੇਲ ਕਰਕੇ ਪੈਸਿਆਂ ਦੀ ਉਹਨਾਂ ਤੋਂ ਮੰਗ ਕਰਦੇ ਨੇ। ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਇਹ ਨਵਾਂ Honey Trap ਗੇਮ ਚੱਲ ਰਿਹਾ ਹੈ। ਲੋਕਾਂ ਨੂੰ ਚੌਕਸ ਰਹਿਣ ਦੀ ਲੋੜ ਹੈ। ਇੱਕ ਔਰਤ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਕਈ ਮੁੰਡੇ ਕੁੜੀਆਂ ਦਾ ਰੂਪ ਧਾਰਨ ਕਰਕੇ ਲੋਕਾਂ ਨੂੰ ਧੋਖਾ ਦੇ ਰਹੇ ਨੇ ਅਤੇ ਫਿਰ ਉਹਨਾਂ ਨੂੰ ਬਲੈਕਮੇਲ ਕਰ ਰਹੇ ਨੇ। ਔਰਤ ਨੇ ਆਖਿਆ ਕਿ ਲੋਕ ਹੁਣ ਬਾਜ਼ਾਰ ਤੋਂ ਬਚ ਨਹੀਂ ਨੇ। ਤਾਂ ਇਸ ਕਰਕੇ ਰਿਪੋਰਟ ਦੇ ਮੁਤਾਬਕ ਇਹ ਸਮੂਹ ਰਾਤ ਲਗਭਗ 10 ਵਜੇ ਤੋਂ ਸਰਗਰਮ ਹੋ ਜਾਂਦਾ ਹੈ ਤੇ ਦੇਰ ਰਾਤ ਤੱਕ ਇਹ ਸੜਕਾਂ ਦੇ ਉੱਤੇ ਆਪਣਾ ਸ਼ਿਕਾਰ ਪਾਲਦਾ ਹੈ। ਭੁਪਿੰਦਰ ਬੱਬਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਭੁਪਿੰਦਰ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਕੁੜੀਆਂ ਦੇ ਲਿਬਾਸ ਦੇ ਵਿੱਚ ਮੁੰਡੇ ਜਿਹੜੇ ਨੇ ਉਹ ਰਾਤੀ 10 ਵਜੇ ਸਰਗਰਮ ਹੋ ਜਾਂਦੇ ਨੇ ਤੇ ਦੇਹ ਵਪਾਰ ਦਾ ਧੰਦਾ ਸ਼ਰੇਆਮ ਚੱਲ ਰਿਹਾ। ਮਾਮਲਾ ਕੀ ਕੁਝ ਹੈ ਪੂਰਾ, ਕਿੱਥੇ ਜ਼ਿਆਦਾ ਇਦਾਂ ਦੇ ਕੇਸ ਸਾਹਮਣੇ ਆ ਰਹੇ ਨੇ?
ਜੀ ਅਮਨ, ਟਰਾਈ ਸਿਟੀ ਵਿੱਚ ਪਹਿਲਾਂ ਵੀ ਇਸ ਉਜਾਗਰ ਹੋਏ ਸੀ ਇਹ ਮਾਮਲੇ, ਜਿਹੜੇ ਕਿ ਮੁੰਡਿਆਂ ਦੇ ਭੇਸ ਕੁੜੀਆਂ ਬਣ ਜਾਂਦੀਆਂ ਸੀ। ਕੁੜੀਆਂ ਬਣ ਕੇ ਮੁੜ ਕੇ ਜਿਹੜੇ ਰਾਹਗੀਰ ਗੱਡੀਆਂ ਜਿਹੜੇ ਕਿ ਰਾਤ ਦੇ 12 1-1 ਵਜੇ ਇਹਨਾਂ ਦੇ ਕੋਲੇ ਆਉਂਦਾ ਦੇਖ ਕੇ, ਇਹਨਾਂ ਦੀ ਵੇਸ਼ਭੂਸ਼ਾ ਦੇਖ ਕੇ ਵੀ ਇਹ ਕੁੜੀ ਹੈ, ਸੋਹਣੇ ਕੱਪੜੇ ਵੀ ਇਹਨਾਂ ਨੇ ਇਹੋ ਜਿਹੇ ਪਾਏ ਹੁੰਦੇ, ਉਸ ਨੂੰ ਦੇਖ ਕੇ ਜਿਹੜੇ ਨੌਜਵਾਨ ਹੈ ਇਹ ਅਗਰੈਸਿਵ ਹੋ ਜਾਂਦੇ ਨੇ। ਉਸ ਨੂੰ ਲੈ ਕੇ ਜਦੋਂ ਨੇੜੇ ਇਹਨਾਂ ਦੇ ਕੋਲੇ ਜਾਂਦੇ ਨੇ, ਗੱਲਬਾਤ ਕਰਦੇ ਨੇ, ਤਾਂ ਇਹ ਫਿਰ ਆਪਣੇ Honey Trap ਦੇ ਵਿੱਚੋਂ ਫਸਾ ਕੇ ਉਹਨਾਂ ਨੂੰ ਗੱਡੀ ਦੇ ਵਿੱਚ ਬੈਠ ਜਾਂਦੇ। ਫਿਰ ਉਸ ਤੋਂ ਬਾਅਦ ਆਪਣੇ ਹੋਰ ਸਾਥੀਆਂ ਨੂੰ ਬੁਲਾ ਕੇ ਇਹਨਾਂ ਨਾਲ ਲੁੱਟ ਖੋਹ ਕਰਦੇ ਨੇ। ਜੇ ਇਹਨਾਂ ਕੋਲ ਮੋਬਾਈਲ ਹੈ ਉਹ ਖੋਹ ਲੈਂਦੇ ਨੇ, ਜੇ ਕੋਈ ਪਰਸ ਵਗੈਰਾ, ਪੈਸੇ ਵਗੈਰਾ, ਘੜੀਆਂ, ਜੋ ਵੀ ਸਮਾਨ ਹੁੰਦਾ ਉਹ ਨੌਜਵਾਨਾਂ ਕੋਲੋਂ ਖੋਹ ਕੇ ਉਸ ਤੋਂ ਬਾਅਦ ਉਹਨਾਂ ਨੂੰ ਡਰਾਇਆ ਜਾਂਦਾ ਵੀ ਅਗਰ ਸ਼ੋਰ ਸ਼ਰਾਬਾ ਕੀਤਾ ਤਾਂ ਤੁਹਾਨੂੰ ਇੱਥੇ ਜਾਨੋਂ ਤੋਂ ਵੀ ਮਾਰ ਦਿਆਂਗੇ ਔਰ ਤੁਹਾਨੂੰ ਅਸੀਂ ਰੇਪ ਕੇਸ ਦੇ ਵਿੱਚ ਵੀ ਫਸਾ ਦਿਆਂਗੇ। ਉਸ ਨੂੰ ਲੈ ਕੇ ਜਿਹੜੇ ਨੌਜਵਾਨ ਡਰ ਜਾਂਦੇ ਨੇ ਔਰ ਜਿਹੜਾ ਸਮਾਨ ਇਹਨਾਂ ਨੂੰ ਕਰਾ ਦਿੰਦੇ ਨੇ। ਇਸ ਤਰ੍ਹਾਂ ਦਾ ਧੰਦਾ ਇਹ ਟਰਾਈ ਸਿਟੀ ਦੇ ਵਿੱਚ ਲਗਾਤਾਰ ਹੀ ਚੱਲਦਾ ਆ ਰਿਹਾ। ਜੀ ਅਮਨ।
ਭੁਪਿੰਦਰ, ਜ਼ਿਆਦਾਤਰ ਕਿਹੜੇ ਮੋਹਾਲੀ ਦੇ ਸੈਕਟਰ ਜਾਂ ਫੇਜ਼ ਨੇ ਜਿੱਥੇ ਇਦਾਂ ਦੇ ਲੋਕ ਜ਼ਿਆਦਾ ਦੇਖੇ ਜਾਂਦੇ ਨੇ ਰਾਤ ਵੇਲੇ?
ਜੀ ਬਿਲਕੁਲ, ਇਹ ਜਿਹੜੇ ਸੁੰਨ ਸੁੰਨਾ ਏਰੀਆ, ਜਿਵੇਂ ਏਅਰਪੋਰਟ ਰੋਡ ਲਗਾ ਲਈਏ ਆਪਾਂ, ਸੈਕਟਰ 82 ਕੋਲੇ 3B2 ਲਗਾ ਲਈਏ, ਸਪਾਈਸ ਚੌਂਕ ਲਗਾ ਲਈਏ, ਉੱਧਰੋਂ ਆਪਾਂ ਪਟਿਆਲਾ ਜੇ ਜੀਰਕਪੁਰ ਦੀ ਵੀ ਗੱਲ ਕਰ ਲਈਏ ਤਾਂ ਜੀਰਕਪੁਰ ਦੇ ਜਿਹੜਾ ਪਟਿਆਲਾ ਰੋਡ ਹੈ, ਅੰਬਾਲਾ ਰੋਡ ਹੈ, ਉੱਧਰ ਵੀ, ਖਰੜ ਕੋਲੇ ਵੀ, ਅਲੱਗ-ਅਲੱਗ ਜਗ੍ਹਾ ਤੇ ਨੇ ਇਹਨਾਂ ਨੇ ਜਿਹੜਾ ਲੁੱਟ ਦਾ ਇੱਕ ਧੰਦਾ ਜਿਹੜਾ ਬਣਾਇਆ ਹੋਇਆ, ਜਿਹੜੇ ਕਿ ਆਪਣੇ ਆਪ ਨੂੰ ਕਿੰਨਰ ਵੀ ਦੱਸਦੇ ਨੇ ਪਰ ਕਿੰਨਰ ਨਹੀਂ ਹੈਗੇ ਨੇ ਇਹ। ਮੁੰਡੇ ਜੇ ਮੁੰਡੇ ਹੁੰਦੇ ਨੇ, ਲੇਕਿਨ ਆਪ ਕੁੜੀਆਂ ਵਰਗਾ ਭੇਸਭੂਸ਼ਾ ਬਣਾ ਕੇ ਉੱਦਾਂ ਦੀ ਜਿਹੜੀ ਲੁੱਟ ਖੋਹ ਕਰਦੇ ਨੇ ਜੀ।
ਮਤਲਬ ਕਿੰਨਰਾਂ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਇਹ ਕਰ ਰਹੇ ਨੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕੁਝ ਕਹਿਣਾ ਹੈ, ਕੀ ਕੁਝ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ?
ਜੀ ਬਿਲਕੁਲ, ਹਾਲਾਂਕਿ ਪਹਿਲਾਂ ਕਿੰਨਰਾਂ ਨੇ ਵੀ ਇਕੱਠੇ ਹੋ ਕੇ, ਕਿਉਂਕਿ ਉਹ ਬਦਨਾਮ ਹੋ ਰਹੇ ਸੀ, ਜਿਹੜੇ ਸਹੀ ਕਿੰਨਰ ਸੀਗੇ ਉਹਨਾਂ ਨੇ ਇਹਨਾਂ ਨੇ ਮਟੌਰ ਦੇ ਵਿੱਚ ਜਦੋਂ ਰਹਿ ਰਹੇ ਸੀਗੇ ਉਦੋਂ ਮੁੜ ਕੇ ਇਹਨਾਂ ਨਾਲ ਕੁੱਟਮਾਰ ਵੀ ਕੀਤੀ ਔਰ ਉੱਥੋਂ ਭਜਾ ਦਿੱਤਾ ਸੀਗਾ। ਲੇਕਿਨ ਸਾਲ ਕੁ ਬਾਅਦ ਇਹ ਫਿਰ ਦੁਬਾਰਾ ਜਿਹੜੇ ਇਸ ਟਾਈਮ ਦੇ ਮੋਹਾਲੀ ਦੇ ਵਿੱਚ ਆ ਗਏ, ਜ਼ੀਰਕਪੁਰ ਦੇ ਵਿੱਚ ਆ ਗਏ, ਖਰੜ ਦੇ ਵਿੱਚ ਆ ਕੇ ਫਿਰ ਇੱਦਾਂ ਹੀ ਜਿਹੜਾ ਹੈਗਾ ਵਾ। ਲੇਕਿਨ ਪੁਲਿਸ ਹੁਣ ਲਗਾਤਾਰ ਇਹਨਾਂ ਦੀ ਤਲਾਸ਼ ਜ਼ਰੂਰ ਕਰ ਰਹੀ ਹੈ। ਉਹਨਾਂ ਨੇ ਕਿਹਾ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਪਕੜ ਕੇ ਅਸੀਂ ਸਲਾਖਾਂ ਪਿੱਛੇ ਪਹੁੰਚਾਵਾਂਗੇ, ਲੇਕਿਨ ਸਿਰਦਰਦੀ ਜ਼ਰੂਰ ਬਣੇ ਹੋਏ ਨੇ। ਕੁਛ ਨਾ ਕੁਛ ਜਿਹੜੇ ਨੌਜਵਾਨ ਇਹਨਾਂ ਨੂੰ ਵੀ ਸਮਝਣਾ ਪੈਣਾ ਕਿ ਰਾਤ ਨੂੰ ਇੱਦਾਂ ਦੇ ਅਗਰ ਮਿਲਦੇ ਆ ਤਾਂ ਉਹਨਾਂ ਤੋਂ ਅਵਾਇਡ ਕੀਤਾ ਜਾਵੇ। ਲੇਕਿਨ ਜਿਹੜੇ ਨੌਜਵਾਨ ਹੈ ਕਈ ਵਾਰੀ ਉਹਨਾਂ ਦੇ ਝਾਂਸੇ 'ਚ ਕੱਪੜੇ ਵੇਖ ਕੇ ਉਹਨਾਂ ਝਾਂਸੇ ਵਿੱਚ ਆ ਜਾਂਦੇ ਨੇ ਔਰ ਇਸ ਤਰ੍ਹਾਂ ਦੀ ਜਿਹੜੀ ਸ਼ਿਕਾਰ ਹੋ ਜਾਂਦੇ ਨੇ ਉਹਨਾਂ ਦੇ।
ਆ ਬਿਲਕੁਲ ਭੁਪਿੰਦਰ, ਮੋਹਾਲੀ ਦੇ ਵਿੱਚ ਵੀ ਤਾਂ ਹੈ, ਨਾਲ ਚੰਡੀਗੜ੍ਹ ਦੇ ਵਿੱਚ ਵੀ ਕਈ ਇਦਾਂ ਦੇ ਕੇਸ ਜਿਹੜੇ ਸਾਹਮਣੇ ਆਏ ਨੇ। 43 ਵਾਲੀ ਰੋਡ ਹੋ ਗਈ, ਪੀਜੀਆਈ ਰੋਡ ਹੋ ਗਈ, ਉੱਥੇ ਵੀ ਸ਼ਾਮ ਵੇਲੇ ਜਾਂ ਰਾਤ ਵੇਲੇ ਇਦਾਂ ਦੇ ਬਹੁਤ ਸਾਰੇ ਜਿਹੜੇ ਕੁੜੀਆਂ ਦੇ ਕੱਪੜੇ ਪਾ ਕੇ ਲੋਕ ਜਿਹੜੇ ਨੇ ਉੱਥੇ ਖੜੇ ਹੁੰਦੇ ਨੇ, ਬਾਅਦ ਵਿੱਚ ਨੌਜਵਾਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਖਾਸ ਤੌਰ ਦੇ ਉੱਤੇ ਜਿੱਥੇ ਯੂਨੀਵਰਸਿਟੀ ਆ ਆਪਣੀ, ਉਸ ਲਾਈਨ ਦੇ ਵੀ ਲਾਗੇ ਇਦਾਂ ਦੇ ਕੇਸ ਜਿਹੜੇ ਨੇ ਸਾਹਮਣੇ ਆ ਰਹੇ ਨੇ। ਕੀ ਕੁਝ ਲੱਗਦਾ ਕਿ ਪ੍ਰੋਪਰ ਇੱਕ ਗਰੋਹ ਜਿਹੜਾ ਇਸ ਦੇ ਪਿੱਛੇ ਕੰਮ ਕਰ ਰਿਹਾ?
ਜੀ ਬਿਲਕੁਲ, ਗਰੋਹ ਦੇ ਵਿੱਚ ਘੱਟੋ ਘੱਟ 30 ਤੋਂ 40 ਜਿਹੜੇ ਮੈਂਬਰ ਦੱਸੇ ਜਾ ਰਹੇ ਨੇ, ਪਰ ਜਿੱਥੇ ਜ਼ਿਆਦਾ ਨੌਜਵਾਨਾਂ ਦਾ ਆਉਣਾ ਜਾਣਾ ਹੈ ਉਹ ਮਾਰਕੀਟਾਂ ਦੇ ਵਿੱਚ ਸ਼ਿਕਾਰ ਕਰਦੇ ਨੇ, ਜਾਂ ਜਿੱਥੇ ਸੁੰਨ ਜਿਹੜੀ ਰੋਡ ਹੁੰਦੀ ਹੈ, ਜਿੱਥੋਂ ਪਤਾ ਰਾਤ ਨੂੰ ਗੱਡੀਆਂ 12 1 ਵਜੇ 2 ਵਜੇ ਨਿਕਲਦੀਆਂ ਨੇ ਤੇ ਉੱਥੇ ਰੋਡ ਸਾਈਡ ਖੜੇ ਹੋ ਜਾਂਦੇ ਨੇ ਤੇ ਇਹਨਾਂ ਦੇ ਜਿਹੜੇ ਕੱਪੜੇ ਵੀ ਐਸੇ ਪਾਏ ਹੁੰਦੇ ਨੇ, ਜ਼ਿਆਦਾਤਰ ਜਿਹੜੇ ਨੌਜਵਾਨ ਇਹਨਾਂ ਦੇ ਕੱਪੜੇ ਵੇਖ ਕੇ ਹੀ ਇਹਨਾਂ ਦੇ ਕੋਲੇ ਗੱਲਬਾਤ ਕਰਨ ਲਈ ਚਲੇ ਜਾਂਦੇ। ਫਿਰ ਉਸ ਤੋਂ ਬਾਅਦ ਜਦੋਂ ਗੱਲਬਾਤ ਕਰਦੇ ਆ ਤੇ ਗੱਡੀ ਦੇ ਵਿੱਚ ਵੀ ਬੈਠਦੇ ਨੇ ਔਰ ਆਪਣੇ ਸਾਥੀਆਂ ਨੂੰ ਵੀ ਬੁਲਾ ਲੈਂਦੇ ਨੇ। ਇੱਦਾਂ ਦੇ ਕਈ ਜਿਹੜੇ ਮਾਮਲੇ ਚੰਡੀਗੜ੍ਹ, ਪੰਚਕੂਲਾ, ਜ਼ੀਰਕਪੁਰ, ਖਰੜ ਔਰ ਮੋਹਾਲੀ ਬਕਾਇਦਾ ਕਈ ਮਾਮਲੇ ਜਿਹੜੇ ਨਿਕਲ ਕੇ ਸਾਹਮਣੇ ਆਏ ਨੇ। ਉਸ ਤੋਂ ਬਾਅਦ ਲੁੱਟ ਖੋਹ ਦੀ ਸ਼ਿਕਾਇਤ ਵੀ ਲੋਕ ਨਹੀਂ ਦਿੰਦੇ, ਡਰਦੇ ਹੋਏ ਵੀ ਕਿਹਦੇ ਖਿਲਾਫ ਅਸੀਂ ਸ਼ਿਕਾਇਤ ਦਈਏ। ਲੇਕਿਨ ਮਾਮਲਾ ਜਦੋਂ ਮੀਡੀਆ ਦੇ ਵਿੱਚ ਇਹ ਆਉਂਦਾ ਤਾਂ ਉਸ ਤੋਂ ਬਾਅਦ ਜਿਹੜੀ ਪੁਲਿਸ ਵੀ ਸਰਗਰਮ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਤਲਾਸ਼ ਸ਼ੁਰੂ ਵੀ ਕਰਦੀ ਹੈ।
ਆ ਬਿਲਕੁਲ, ਇਸ ਮਾਮਲੇ 'ਚ ਜਿਹੜੀਆਂ ਸ਼ਿਕਾਇਤਾਂ ਸਾਹਮਣੇ ਆਈਆਂ ਨੇ, ਜਿਹੜੇ ਇਹਨਾਂ ਤੇ ਪੀੜਤ ਹੈਗੇ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ ਕਿ ਇਹ ਪੈਸਿਆਂ ਹੀ ਮੰਗਦੇ ਨੇ ਜਾਂ ਉਸ ਤੋਂ ਬਾਅਦ ਬਲੈਕਮੇਲ ਵੀ ਕਰਦੇ ਨੇ ਉਹਨਾਂ ਨੂੰ?
ਜਿਹੜੇ ਪੀੜਤ ਨੇ ਉਹ ਮੀਡੀਆ ਸਾਹਮਣੇ ਤਾਂ ਜ਼ਰੂਰ ਆ ਜਾਂਦੇ ਨੇ, ਲੇਕਿਨ ਕੈਮਰੇ ਸਾਹਮਣੇ ਨਹੀਂ ਆਉਂਦੇ ਔਰ ਪੁਲਿਸ ਨੂੰ ਵੀ ਸ਼ਿਕਾਇਤ ਨਹੀਂ ਦਿੰਦੇ, ਸੰਗਦੇ ਹੋਏ ਵੀ ਤੇ ਡਰਦੇ ਹੋਏ ਵੀ। ਦੋਨੇ ਗੱਲਾਂ ਵੀ ਕਿਤੇ ਸਾਡੇ ਪਰਿਵਾਰ ਨੂੰ ਨਾ ਪਤਾ ਚੱਲ ਜੇ ਉਸੇ ਦੇ। ਹਾਲਾਂਕਿ ਕਈ ਵਾਰੀ ਤਾਂ ਲੱਖਾਂ ਰੁਪਏ ਦੀ ਵੀ ਇਹਨਾਂ ਕੋਲੋਂ ਲੁੱਟ ਹੋਈ ਜਾਂਦੀ ਹੈ, ਲੇਕਿਨ ਸ਼ਿਕਾਇਤ ਨਹੀਂ ਦਿੰਦੇ ਇਹ। ਉਹਦਾ ਕਾਰਨ ਕੀ ਹੈ ਵੀ ਪਰਿਵਾਰ ਨੂੰ ਪਤਾ ਚੱਲ ਜੇ, ਸਾਡੀ ਬਦਨਾਮੀ ਨਾ ਹੋਵੇ। ਕਈ ਵਾਰੀ ਦੂਰੋਂ ਖੜ੍ਹ ਕੇ ਜਿਹੜੇ ਵੀਡੀਓ ਵੀ ਗੱਡੀਆਂ ਵਾਲੇ ਬਣਾ ਲੈਂਦੇ ਨੇ, ਉਹ ਸੋਸ਼ਲ ਮੀਡੀਆ 'ਤੇ ਵਾਇਰਲ ਕਰ ਦਿੰਦੇ ਨੇ। ਉਸੇ ਨੂੰ ਲੈ ਕੇ ਹੁਣ ਪੁਲਿਸ ਜ਼ਰੂਰ ਇਹ ਵੀਡੀਓ ਦੇ ਆਧਾਰ 'ਤੇ ਜਿਹੜੀ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਹੈ, ਉਹਦੇ ਆਧਾਰ 'ਤੇ ਜ਼ਰੂਰ ਕਾਰਵਾਈ ਕਰ ਰਹੀ ਹੈ।
ਜੀ ਸ਼ੁਕਰੀਆ ਭੁਪਿੰਦਰ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਇਹਨਾਂ ਲੋਕਾਂ ਨੇ ਹੁਣ ਟਰਾਈ ਸਿਟੀ ਨੂੰ ਆਪਣਾ ਨਵਾਂ ਅੱਡਾ ਬਣਾ ਲਿੱਤਾ ਹੈ ਔਰ ਲਗਾਤਾਰ ਕੇਸ ਇਦਾਂ ਦੇ ਸਾਹਮਣੇ ਆ ਰਹੇ ਨੇ। ਰਾਤ ਵੇਲੇ ਨੂੰ ਇਦਾਂ ਦੇ ਲੋਕ ਬਹੁਤ ਸਾਰੇ ਮਿਲਦੇ ਨੇ ਔਰ ਆਮ ਜਨਤਾ ਨੂੰ ਤੰਗ ਪਰੇਸ਼ਾਨ ਜਿਹੜੇ ਨੇ ਉਹ ਵੀ ਕਰਦੇ ਨੇ, ਆਪਣੇ ਚੁੰਗਲ ਦੇ ਵਿੱਚ ਫਸਾ ਕੇ ਬਲੈਕਮੇਲ ਵੀ ਕਰਦੇ ਨੇ।